ਬਾਜ਼ਾਰੋਂ ਦੀ ਮੁੰਡਾ ਲੈ ਕੇ ਗਿਆ ਸੀ ਮੇਰੇ ਘਰੋਂ। ਮੈਨੂੰ ਪਤਾ ਨਹੀਂ, ਮੈਂ ਬਾਜ਼ਾਰ ਗਈ ਹੋਈ ਸੀ ਤੇ ਬਾਜ਼ਾਰ ਦੀ ਲੈ ਕੇ ਚਲਾ ਗਿਆ। ਮੈਨੂੰ 8:30 ਵਜੇ ਮੈਨੂੰ ਕਾਲ ਆਂਦੀ ਹੈ, 8, 8:30 ਵਜੇ ਕਾਲ ਆਂਦੀ ਹੈ ਵੀ ਨੰਨੂ ਨਾਮ ਦਾ ਮੁੰਡਾ ਹੈਗਾ ਤੇ ਗੁੜੀ ਹੈਗੀ ਹੈ ਤੇ ਉਹ ਬੇਗਾ ਵਾਲੀ ਪਿੰਡ ਤੇ ਪਏ ਆ। ਬਸ ਮੈਨੂੰ ਇਹਨਾਂ ਕਾਲ ਆਇਆ ਵੀ ਹਸਪੀਟਲ ਪਹੁੰਚ ਜਾਓ। ਮੈਂ ਇੱਥੇ ਆ ਗਈ ਹਾਂ। ਮੈਂ ਇੱਥੇ ਆ ਕੇ ਵੇਖਿਆ, ਮੇਰੀ ਗੁੜੀਆ ਗੰਭੀਰ ਹਾਲਤ 'ਚ ਹੈਗੀ ਬਹੁਤ ਜ਼ਿਆਦਾ। ਬਸ ਮੈਨੂੰ ਇੰਨਾ ਪਤਾ ਹੈ ਉਹ ਅੰਦਰ ਦਾਖਲ ਕਰਤੀ। ਉਸ ਤੋਂ ਬਾਅਦ ਮੈਨੂੰ ਪਤਾ ਨਹੀਂ, ਬਾਕੀ ਪੁਲਿਸ ਦੀ ਗੱਲ ਹੋਈ ਹੈ। ਬਸ ਇਹ ਚੀਜ਼ ਹੈ।
ਨਹੀਂ, ਹੁਣ ਤੁਸੀਂ ਪੁਲਿਸ ਨੂੰ ਕੀ ਬਿਆਨ ਦੇ?
ਮੈਂ ਇਹ ਚਾਹੁੰਦੀ ਹਾਂ ਵੀ ਮੁੰਡੇ ਦੇ ਉੱਤੇ ਸਖਤ ਕਾਰਵਾਈ ਹੋਵੇ।
ਇਹਨਾਂ ਦੋ ਮੋਟਰਸਾਈਕਲਾਂ ਦਾ ਐਕਸੀਡੈਂਟ ਹੋ ਗਿਆ ਜੀ। ਉਹਨਾਂ ਦਾ ਇੱਕ ਬੰਦਾ ਕਿੰਨਾ ਦੂਜੇ ਪਾਰਟੀ ਦਾ ਬੰਦਾ ਮਰ ਗਿਆ, ਐਕਸੀਡੈਂਟ ਹੋ ਗਿਆ, ਇੱਕ ਪਾਰਟੀ ਦਾ ਦਾਖਲ ਇੱਥੇ। ਇਸ ਕਰਕੇ ਅਸੀਂ ਇੱਥੇ ਗਾਰਦ ਲੱਗੀ ਏ ਤੇ ਸਵੇਰੇ ਜੋ ਬਣਦੀ ਕਾਰਵਾਈ ਅਫਸਰ ਕਰਨਗੇ। ਸਾਡੀ ਗਾਰਦ ਲੱਗੀ ਸਰ।
ਕੋਈ ਲੜਕੀ ਦੀ ਮੌਤ ਹੋਈ, ਦੋ ਜਣਿਆਂ ਦੀ ਮੌਤ ਹੋਈ?
ਹਾਂਜੀ ਜੀ, ਇੱਕ ਤਾਂ ਲੜਕੀ ਦੀ ਮੌਤ ਹੋ ਗਈ ਸੀ, ਇੱਕ ਬੰਦੇ ਦੀ ਮੌਤ ਹੋ ਗਈ ਜਿਹੜਾ ਦੂਜੇ ਮੋਟਰਸਾਈਕਲ ਵਾਲਾ ਸੀ।
ਅੱਛਾ ਜੀ।
ਹਾਂਜੀ ਹਾਂਜੀ।
ਕਿੰਨੀਆਂ FIR ਦਰਜ ਹੋਈਆਂ ਨੇ?
FIR ਇੱਕ ਤਾਂ ਖੂਹੀ ਖੜੇ ਥਾਣੇ ਦਰਜ ਹੋਵੇਗੀ ਜੀ, ਹੋ ਗਈ ਹੈ ਜੀ, ਜਿਹੜੇ ਵੀ ਐਕਸੀਡੈਂਟ ਹੋਇਆ।
ਜੀ।
ਦੂਜੀ ਕਿਨਾ ਸਿਟੀ ਫਾਜ਼ਿਲਕਾ ਵਿਖੇ ਦਰਜ ਹੋਵੇਗੀ, ਦਰਜ ਹੋ ਗਈ ਏ, ਪਰ ਅਜੇ ਬੰਦੀ ਨਹੀਂ ਪਾਈ। ਬੰਦੀ ਜਦੋਂ ਪਾਈ ਜਾਏਗੀ ਉਦੋਂ ਪਤਾ ਲੱਗੇਗਾ ਜੀ।
ਇਹ ਮੁੰਡਾ ਇਹੀ ਸੀਗਾ ਜੀ ਜਿਹੜਾ?
ਹਾਂਜੀ ਹਾਂਜੀ, ਐਕਸੀਡੈਂਟ 'ਚ ਇਹੀ ਮੁੰਡਾ ਸੀ।
ਇਹਦੇ ਨਾਲ ਕੌਣ ਸੀਗਾ ਜਿਹੜੇ ਨਾਲ ਵੀ?
ਇਹਦੇ ਨਾਲ ਲੇਡੀਜ਼ ਸੀ ਇੱਕ।
ਅੱਛਾ, ਉਹਦੀ ਮੌਤ ਹੋ ਗਈ ਜੀ।
ਹਾਂਜੀ, ਉਹਦੀ ਮੌਤ ਹੋ ਗਈ ਸਰ।
ਤੇ ਹੁਣ ਤੁਹਾਡੀ ਡਿਊਟੀ ਕਿਵੇਂ ਲੱਗੀ ਜੀ?
ਸਾਡੀ ਡਿਊਟੀ ਗਾਰਦ ਲੱਗੀ ਇਸ ਕਰਕੇ ਵੀ ਇਹਦਾ ਸਵੇਰੇ ਕਿਨਾ ਇਹਨਾਂ ਦੇ ਅਰੈਸਟ ਪਾਉਣ ਵਾਸਤੇ ਤੇ ਅਸੀਂ ਇੱਥੇ ਗਾਰਦ ਲੱਗੀ ਏ।
ਅਰੈਸਟ ਉਹਦੀ ਕਰ
ਇਹਦੇ ਸੱਟਾਂ ਵੱਜੀਆਂ, ਇਸ ਕਰਕੇ ਦਾਖਲੇ ਤੇ ਇਸ ਕਰਕੇ ਗਾਰਦ ਲੱਗੀ ਸਾਡੀ।
ਮਾਮਲਾ ਹੈ ਜੀ ਜਿਹੜੇ ਤੁਸੀਂ ਅੱਜ ਹਸਪਤਾਲ ਆਏ?
ਅੱਜ ਅਸੀਂ ਇੱਥੇ ਇਕੱਠੇ ਹੋਏ ਜੀ। ਸਾਡੇ ਵੀਰਵਾਰ ਸ਼ਾਮ ਨੂੰ ਇੱਕ ਨੰਨੂ ਨਾਮ ਦਾ ਮੁੰਡਾ ਜਟੀਆ ਮਹੱਲੇ ਤੋਂ ਗੁੜੀਆ ਨੂੰ ਭਜਾ ਕੇ ਲਿਜਾ ਰਿਹਾ ਸੀਗਾ ਅਬੋਹਰ ਦੀ ਤਰਫ।
ਅੱਛਾ ਜੀ।
ਫੁੱਲ ਸਪੀਡ ਤੇ ਬਾਈਕ ਸੀਗੀ ਉਹਦੀ। ਅੱਗੇ ਤੋਂ ਤਿੰਨ ਮਜ਼ਦੂਰ ਆ ਰਹੇ ਸੀ ਅਬੋਹਰ ਤੋਂ ਮਜ਼ਦੂਰੀ ਕਰਕੇ ਫਾਜ਼ਿਲਕਾ, ਤੇ ਉਹਨੇ ਉਹ ਬਾਈਕ ਉਹਨਾਂ ਦੇ ਵਿੱਚ ਮਾਰੀ ਤਾਂ ਗੁੜੀਆ ਦੀ ਉੱਥੇ ਹੀ ਡੈਥ ਹੋ ਗਈ।
ਜੀ। ਅੱਛਾ ਜੀ।
ਤੇ ਉੱਥੇ ਅਸੀਂ ਲੈ ਕੇ ਹਸਪੀਟਲ ਆਏ ਤਾਂ ਉਹਨਾਂ ਵਿੱਚੋਂ ਜਿਹੜੇ ਸਾਹਮਣੀ ਪਾਰਟੀ ਦੇ ਵਿੱਚ ਵੱਜਿਆ ਸੀਗਾ, ਉਹਨਾਂ ਦਾ ਵੀ ਇੱਕ ਪਰਸਨ ਡੈਥ ਹੋ ਗਿਆ ਅੱਜ।
ਮਾਮਲਾ ਆਇਆ ਜੀ, ਸਾਡੇ ਪਿੰਡ ਦੇ ਤਿੰਨ ਮੁੰਡੇ ਉੱਥੇ ਕੰਮ ਕਰਦੇ ਸੀ ਆਪਣੇ ਅਬੋਹਰ ਸ਼ੈਲਰ ਵਿੱਚ।
ਅੱਛਾ ਜੀ।
ਤੇ ਇਹ ਰਾਤ ਨੂੰ ਤਕਰੀਬਨ 7:30 ਵਜੇ ਉੱਥੋਂ ਆ ਰਹੇ ਸੀ ਅਬੋਹਰ ਤੋਂ ਵਾਪਸੀ,
ਹੂੰ ਹੂੰ।
ਤੇ ਇੱਧਰੋਂ ਇੱਕ ਨੰਨੂ ਨਾਮ ਦਾ ਮੁੰਡਾ ਹੈਗਾ ਫਾਜ਼ਿਲਕਾ ਦਾ, ਜੱਟੀਆਂ ਮਹੱਲੇ ਦਾ, ਤੇ ਉਹ ਇੱਧਰੋਂ ਇੱਕ ਕੁੜੀ ਨੂੰ ਭਜਾ ਕੇ ਲਿਜਾ ਰਿਹਾ ਸੀ।
ਅੱਛਾ ਜੀ। ਹੂੰ।
ਤੇ ਉਹਨਾਂ ਦੇ ਰਸਤੇ ਦੇ ਵਿੱਚ ਉੱਥੇ ਆਪਣੇ ਬੇਗਾਂ ਵਾਲੀ ਕੋਲ ਹਨੂੰਮਾਨ ਮੰਦਿਰ ਦੇ ਲਾਗੇ ਉਹਨਾਂ ਦੀ ਆਪਸ ਵਿੱਚ ਮਤਲਬ ਐਕਸੀਡੈਂਟ ਹੋ ਗਿਆ।
ਅੱਛਾ ਜੀ। ਅੱਛਾ ਜੀ।
ਇੱਧਰੋਂ ਮੁੰਡੇ ਦੀ ਜਿਹੜੀ ਰਫ਼ਤਾਰ ਬਹੁਤ ਤੇਜ਼ ਸੀ ਤੇ ਉਹ ਜਿਹੜੇ ਮਜ਼ਦੂਰ ਸੀ ਉਹ ਆਪਣੀ ਸਾਈਡ ਤੇ ਆ ਰਹੇ ਸੀ, ਇਹਨੇ ਉਹਨਾਂ ਦੇ ਵਿੱਚ ਮਾਰਿਆ, ਜਿਹਦੇ ਵਿੱਚੋਂ ਇੱਕ ਮੁੰਡਾ ਸਾਡਾ ਇੱਥੇ ਫਾਜ਼ਿਲਕਾ ਐਡਮਿਟ ਹੈ ਤੇ ਇੱਕ ਆਪਣੇ ਉੱਥੇ ਫਰੀਦਕੋਟ ਹੈ।
ਜੀ। ਅੱਛਾ ਜੀ।
ਤੇ ਇਹ ਪਹਿਲਾਂ ਇਹਨੂੰ ਮਹਿੰਦਰ ਸਿੰਘ ਜੀ ਦੀ ਡੈਥ ਹੋਈ ਹੈ, ਇਹਨੂੰ ਪਹਿਲਾਂ ਇੱਥੇ ਕੀਤਾ ਸੀ ਆਪਣੇ ਬਠਿੰਡੇ ਰੈਫਰ, ਤੇ ਬਠਿੰਡੇ ਤੋਂ ਕੱਲ੍ਹ ਉਹਨਾਂ ਅੱਗੇ ਕਰਤਾ ਸੀ ਆਪਣੇ ਪੀਜੀਆਈ ਚੰਡੀਗੜ੍ਹ, ਤੇ ਰਸਤੇ ਦੇ ਵਿੱਚ ਜਾਂਦੇ ਉਹਨਾਂ ਦੀ ਮੌਤ ਹੋ ਗਈ, ਜਿਹਦਾ ਹੁਣ ਪੋਸਟਮਾਰਟਮ ਕਰਾ ਕੇ ਤੇ ਉਹਦਾ ਲੈ ਗਏ।
ਹੂੰ ਹੂੰ ਹੂੰ।